ਸਪੋਰਟ ਤੇ ਰੈਜ਼ਿਸਟੈਂਸ ਸਭ ਤੋਂ ਜ਼ਰੂਰੀ ਚੀਜ਼, ਮਾਰਕੀਟ ਦੀ ਬੁਨਿਆਦ ਹੈ ਇਹ। ਤੋਂ ਬਿਨਾਂ ਦੇਖੋ ਨਾ ਤੁਸੀਂ ਹੈਮਰ ਤੇ ਟ੍ਰੇਡ ਕਰ ਸਕਦੇ ਜੋ ਤੇ ਨਾ ਤੁਸੀਂ ਸ਼ੂਟਿੰਗ ਸਟਾਰ ਤੇ ਟ੍ਰੇਡ ਕਰ ਸਕਦੇ ਜੋ ਤੇ ਨਾ ਤੁਸੀਂ ਇਸ ਤੋਂ ਬਿਨਾਂ ਮਾਰਕੀਟ ਨੂੰ ਸਮਝ ਸਕਦੇ ਜੋ। ਸਭ ਤੋਂ ਪਹਿਲੀ ਚੀਜ਼, ਜਦੋਂ ਵੀ ਆਪਾਂ ਚਾਰਟ ਰੀਡਿੰਗ ਸਿੱਖਦੇ ਹਾਂ, ਜਦੋਂ ਵੀ ਆਪਾਂ ਟੈਕਨੀਕਲ ਐਨਾਲਿਸਿਸ ਸਿੱਖਦੇ ਹਾਂ, ਸਭ ਤੋਂ ਪਹਿਲੀ ਜਿਹੜੀ ਚੀਜ਼ ਹੁੰਦੀ ਆ ਉਹ ਹੁੰਦੀ ਆ ਸਪੋਰਟ ਰੈਜ਼ਿਸਟੈਂਸ ਸਿੱਖਣਾ। ਸਪੋਰਟ ਰੈਜ਼ਿਸਟੈਂਸ ਦੇ ਨਾਲ ਹੀ ਬਾਕੀ ਚੀਜ਼ਾਂ ਜਿਹੜੀਆਂ ਉਹ ਉਸ ਤੋਂ ਬਾਅਦ ਆਉਂਦੀਆਂ। ਨੰਬਰ ਇੱਕ ਚੀਜ਼ ਆ ਸਪੋਰਟ ਰੈਜ਼ਿਸਟੈਂਸ, ਦੋ ਆ ਕੈਂਡਲਸਟਿਕ ਪੈਟਰਨ ਤੇ ਤਿੰਨ ਪ੍ਰਾਈਸ ਐਕਸ਼ਨ। ਸੋ ਨੰਬਰ ਇੱਕ ਚੀਜ਼ ਜਿਹੜੀ ਆਪਣੀ ਨੰਬਰ ਇੱਕ ਚੀਜ਼ ਜਿਹੜੀ ਆਪਣੀ ਸਪੋਰਟ ਰੈਜ਼ਿਸਟੈਂਸ, ਉਹਨੂੰ ਸਿੱਖਣਾ ਬਹੁਤ ਜ਼ਰੂਰੀ ਹੈ। ਤੇ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਇਹ ਮੈਥ ਵਾਂਗੂ ਆ, ਮੈਥ ਵਾਂਗ ਆ, ਬਹੁਤ ਮੁਸ਼ਕਲ ਹੈ ਇਹਨੂੰ ਸਿੱਖਣਾ। ਸੋ ਇਸ ਕਰਕੇ ਲੋਕ ਇੱਥੇ ਜ਼ਿਆਦਾ ਮਤਲਬ ਮੱਥਾ ਮਾਰਦੇ ਨਹੀਂ ਤੇ ਜ਼ਿਆਦਾਤਰ ਉਹ ਇੰਡੀਕੇਟਰ ਯੂਜ਼ ਕਰਦੇ, ਪਰ ਇਹਨੂੰ ਸਿੱਖਣਾ ਬਹੁਤ ਸੌਖਾ, ਬਹੁਤ ਸੌਖਾ। ਸੌਖਾ ਤਰੀਕਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸੂੰਗਾ, ਇੰਨਾ ਸੌਖਾ ਕਿ ਜਿਹਦੇ ਨਾਲ ਬੱਚਾ ਵੇਖ ਕੇ ਵੀ ਚਾਰਟ ਨੂੰ ਉਹ ਵੀ ਸਪੋਰਟ ਰੈਜ਼ਿਸਟੈਂਸ ਪਲੇਸ ਕਰ ਸਕਦਾ, ਇੰਨਾ ਸੌਖਾ ਤਰੀਕਾ। ਸੋ ਦੇਖੋ ਇੱਥੇ ਜਿਹੜੇ ਸਪੋਰਟ ਰੈਜ਼ਿਸਟੈਂਸ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜਿਹੜੇ ਲਾਏ ਹੋਏ ਆ, ਉਹੀ ਸਪੋਰਟ ਰੈਜ਼ਿਸਟੈਂਸ ਹੈ ਜਿਹੜੇ ਮੈਂ WhatsApp group ਦੇ ਵਿੱਚ ਤੁਹਾਨੂੰ ਦਿੱਤੇ ਸੀ, WhatsApp channel channel ਦੇ ਵਿੱਚ ਸੌਰੀ ਦਿੱਤੇ ਸੀ। ਸੋ ਸਭ ਤੋਂ ਪਹਿਲਾਂ ਥੱਲੇ ਵਾਲਾ ਦੇਖੋ ਇੱਕੀ ਨੌ ਸੌ ਤੇਤੀ, ਇੱਕੀ ਨੌ ਸੌ ਬੱਤੀ ਉੱਥੇ ਗਿਆ ਸੀ। ਸੋ ਇੱਕ ਅੱਧੇ ਪੁਆਇੰਟ ਦਾ ਫਰਕ ਹੋ ਜਾਂਦਾ ਹੈ। ਬਾਈ ਜ਼ੀਰੋ ਅੱਸੀ ਤੇ ਉਸ ਤੋਂ ਇਲਾਵਾ ਆਪਣਾ ਬਾਈ ਇੱਕ ਸੌ ਵੀਹ, ਜਿਹਦੇ ਬਾਰੇ ਮੈਂ ਜ਼ਿਆਦਾ ਜ਼ਿਕਰ ਕੀਤਾ ਸੀ ਕਿ ਇਹ ਬਹੁਤ ਮਜ਼ਬੂਤ ਹੈ। ਬਹੁਤ ਮਜ਼ਬੂਤ ਕਿਉਂ ਆ? ਕਿਉਂਕਿ ਇੱਥੇ ਬਹੁਤ ਵਾਰ ਰੁਕਾਵਟ ਆਈ ਹੈ। ਸੋ ਸਿੰਪਲ ਜਿਹਾ ਤਰੀਕਾ ਸਮਝੋ, ਮਾਰਕੀਟ ਨੂੰ ਥੱਲੇ ਆਉਂਦਿਆਂ ਜਾਂ ਫਿਰ ਉੱਤੇ ਜਾਂਦਿਆਂ ਜਿੱਥੇ ਜਿੱਥੇ ਰੁਕਾਵਟ ਆਈ ਆ, ਜਿੱਥੇ ਜਿੱਥੇ ਮਾਰਕੀਟ ਨੂੰ ਉੱਤੇ ਜਾਂਦਿਆਂ ਥੱਲੇ ਜਾਂਦਿਆਂ ਰੁਕਾਵਟ ਆਈ ਆ, ਉਹ ਮਾਰਕੀਟ ਵਾਸਤੇ ਸਪੋਰਟ ਰੈਜ਼ਿਸਟੈਂਸ ਦਾ ਕੰਮ ਕਰਦੇ ਆ। ਜਿੱਥੇ ਇੱਕ ਵਾਰ ਰੁਕਾਵਟ ਆਈ ਉੱਥੇ ਦੂਜੀ ਵਾਰ ਵੀ ਰੁਕਾਵਟ ਆ ਸਕਦੀ ਹੈ। ਸੋ ਦੇਖੋ ਜਦੋਂ ਮਾਰਕੀਟ ਥੱਲੇ ਆਉਣ ਡੇ ਸੀ, ਇੱਥੇ ਮਾਰਕੀਟ ਨੂੰ ਰੁਕਾਵਟ ਆਈ, ਇਸ ਜਗ੍ਹਾ ਤੋਂ ਥੱਲੇ ਨਿਕਲਣ ਦੇ ਵਿੱਚ ਰੁਕਾਵਟ ਆਈ, ਬਹੁਤ ਤਗੜੀ ਰੁਕਾਵਟ ਆਈ। ਤੇ ਜਦੋਂ ਥੱਲੇ ਆ ਗਈ ਤੇ ਵਾਪਸ ਇਹਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਇੱਥੇ ਰੁਕਾਵਟ ਆਈ ਤੇ ਫਿਰ ਇੱਥੋਂ ਥੱਲੇ ਨੂੰ ਦੇਖੋ ਫੋਲ ਆਇਆ। ਸੋ ਇਹ ਦੇਖੋ ਦੋ ਵਾਰ, ਇੱਕ ਵਾਰ ਇੱਥੇ ਦੇਖੋ ਤਗੜੀ ਰੁਕਾਵਟ ਆਈ ਤੇ ਦੂਜੀ ਵਾਰ ਇੱਥੇ ਰੁਕਾਵਟ ਆਈ। ਤੇ ਹੁਣ ਜਦੋਂ ਤੀਜੀ ਵਾਰ ਮਾਰਕੀਟ ਇਹਦੇ ਕੋਲ ਜਾਣ ਡਈ ਸੀ, ਮੈਂ ਤੁਹਾਨੂੰ ਕੀ ਕਿਹਾ ਸੀ WhatsApp group ਦੇ ਵਿੱਚ, WhatsApp channel ਦੇ ਵਿੱਚ ਸੌਰੀ, ਮੈਂ ਤੁਹਾਨੂੰ ਇਹ ਕਿਹਾ ਸੀ ਕਿ ਜੇ ਮਾਰਕੀਟ ਇੱਕ ਸੌ ਵੀਹ ਦੇ ਕੋਲ, ਬਾਈ ਇੱਕ ਸੌ ਵੀਹ ਦੇ ਕੋਲ ਜਾ ਕੇ ਕੋਈ ਸ਼ੂਟਿੰਗ ਸਟਾਰ ਬਣਾਉਂਦੀ ਹੈ ਤੇ ਵੱਡਾ ਫਾਲ ਆ ਸਕਦਾ। ਕਿਉਂ ਆ ਸਕਦਾ? ਕਿਉਂਕਿ ਇਹ ਬਹੁਤ ਮਜ਼ਬੂਤ ਰੈਜ਼ਿਸਟੈਂਸ ਬਣ ਚੁੱਕਾ ਸੀ, ਦੋ ਵਾਰ ਰੁਕਾਵਟ ਆ ਚੁੱਕੀ ਸੀ ਇਹਦੇ ਕੋਲ ਤੇ ਤੀਜੀ ਵਾਰ ਮਾਰਕੀਟ ਇਹਦੇ ਕੋਲ ਜਾਣ ਡਈ ਸੀ। ਸੋ ਇਸੇ ਕਰਕੇ ਗਿਆ ਸੀ ਤੇ ਇਸੇ ਕਰਕੇ ਦੇਖੋ ਇਹ ਬ੍ਰੇਕ ਨਹੀਂ ਹੋਇਆ ਅੱਜ। ਤੇ ਉਸ ਤੋਂ ਇਲਾਵਾ ਦੇਖੋ ਆਹ ਜਿਹੜੀ ਲਾਈਨ ਆ ਬਾਈ ਜ਼ੀਰੋ ਅੱਸੀ, ਇਹ ਵੀ ਦੇਖੋ ਕਿੰਨੀ ਇੰਪੋਰਟੈਂਟ ਆ। ਜਦੋਂ ਮਾਰਕੀਟ ਥੱਲੇ ਆ ਗਈ, ਵਾਪਸ ਮਾਰਕੀਟ ਨੇ ਉੱਤੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਮਾਰਕੀਟ ਨੂੰ ਇੱਥੇ ਰੁਕਾਵਟ ਆ ਗਈ। ਬਹੁਤ ਕੋਸ਼ਿਸ਼ ਕੀਤੀ ਪਰ ਇੱਥੇ ਰੁਕਾਵਟ ਆ ਗਈ। ਤੇ ਫਿਰ ਦੇਖੋ ਜਦੋਂ ਮਾਰਕੀਟ ਉੱਤੇ ਚਲੀ ਗਈ, ਜਦੋਂ ਇੱਥੇ ਗਈ ਮਾਰਕੀਟ ਤੇ ਫਿਰ ਥੱਲੇ ਆਉਣ ਦੇ ਵਿੱਚ ਮਾਰਕੀਟ ਨੂੰ ਇੱਥੇ ਰੁਕਾਵਟ ਆਈ, ਦੋ ਵਾਰ ਹੋ ਗਿਆ ਨਾ। ਤੇ ਜਦੋਂ ਫਿਰ ਉੱਤੇ ਜਾਣ ਲੱਗੀ, ਫਿਰ ਦੇਖੋ ਇੱਥੇ ਰੁਕਾਵਟ ਆਈ ਤੀਜੀ ਵਾਰ।
ਤੇ ਫਿਰ ਉਸ ਤੋਂ ਬਾਅਦ ਦੇਖੋ ਇੱਥੇ ਵੀ ਫਿਰ ਰੁਕਾਵਟ ਆਈ। ਸੋ ਇਹ ਵੀ ਬਹੁਤ ਜ਼ਿਆਦਾ ਮਜ਼ਬੂਤ ਰੈਜ਼ਿਸਟੈਂਸ ਸੀ। ਤੇ ਜਦੋਂ ਦੇਖੋ ਮਾਰਕੀਟ ਉੱਤੇ ਚਲੀ ਗਈ ਤੇ ਫਿਰ ਮਾਰਕੀਟ ਇਹਦੇ ਵਿੱਚੋਂ ਨਿਕਲ ਨਹੀਂ ਸਕੀ, ਥੱਲੇ ਵੀ ਨਹੀਂ ਆ ਸਕੀ। ਕਿਉਂ? ਕਿਉਂਕਿ ਬਾਈ ਜ਼ੀਰੋ ਅੱਸੀ ਇੱਕ ਬਾਈ ਜ਼ੀਰੋ ਅੱਸੀ ਦੇ ਕੋਲ ਵੀ ਬਹੁਤ ਵਾਰ ਰੁਕਾਵਟ ਆ ਚੁੱਕੀ ਸੀ ਮਾਰਕੀਟ ਨੂੰ। ਇੱਕ, ਦੋ, ਤਿੰਨ, ਚਾਰ, ਆ ਲਾ ਲਓ ਪੰਜ। ਸੋ ਪੰਜ ਵਾਰ ਇੱਥੇ ਆ ਚੁੱਕੀ ਸੀ। ਇਸ ਕਰਕੇ ਇਹ ਵੀ ਬਹੁਤ ਮਜ਼ਬੂਤ ਸਪੋਰਟ ਬਣ ਗਿਆ ਸੀ। ਥੱਲੇ ਬਹੁਤ ਮਜ਼ਬੂਤ ਸਪੋਰਟ ਤੇ ਉੱਤੇ ਬਹੁਤ ਮਜ਼ਬੂਤ ਰੈਜ਼ਿਸਟੈਂਸ। ਸੋ ਮਾਰਕੀਟ ਇਹਦੇ ਵਿੱਚ ਫਸ ਗਈ ਤੇ ਦੇਖੋ ਇਹਦੇ ਵਿੱਚ ਫਸੀ ਰਹੀ ਮਾਰਕੀਟ। ਸੋ ਸਿੰਪਲ ਜਿਹਾ ਤਰੀਕਾ ਇਹ ਆ, ਮਾਰਕੀਟ ਨੂੰ ਥੱਲੇ ਆਉਂਦਿਆਂ ਜਾਂ ਫਿਰ ਉੱਤੇ ਜਾਂਦਿਆਂ ਜਿੱਥੇ ਜਿੱਥੇ ਰੁਕਾਵਟ ਆਈ, ਉੱਥੇ ਉੱਥੇ ਆਪਾਂ ਲਾਈਨ ਖਿੱਚਣੀ ਹੈ। ਜੇ ਮਾਰਕੀਟ ਥੱਲੇ ਉੱਤੇ ਜਾਣ ਡਈ ਆ, ਉਹ ਰੈਜ਼ਿਸਟੈਂਸ ਆ, ਤੇ ਜੇ ਮਾਰਕੀਟ ਉੱਤੋਂ ਥੱਲੇ ਆਉਣ ਡਈ, ਉਹ ਸਪੋਰਟ ਆ। ਸਿੰਪਲ ਜਿਹਾ ਤਰੀਕਾ। ਤੇ ਲਾਈਨ ਖਿੱਚਣ ਦਾ ਵੀ ਇੱਕ ਤਰੀਕਾ ਹੈ, ਲਾਈਨ ਖਿੱਚਣ ਦਾ ਵੀ ਇੱਕ ਤਰੀਕਾ। ਜਦੋਂ ਦੇਖੋ ਆਪਾਂ ਆਹ ਲਾਈਨ ਖਿੱਚੀ ਆ, ਇਹਦੇ ਵਿੱਚ ਇੱਕ ਇੰਪੋਰਟੈਂਟ ਚੀਜ਼ ਨੂੰ ਨੋਟ ਨੋਟ ਕਰਨਾ ਤੁਸੀਂ ਕਿ ਜਿਹੜੀ ਆਪਣੀ ਲਾਈਨ ਹੈ ਨਾ, ਕਿਸੇ ਵੀ ਕੈਂਡਲ ਦੀ ਬਾਡੀ ਦੇ ਉੱਤੋਂ ਦੀ ਨਹੀਂ ਜਾਣੀ ਚਾਹੀਦੀ। ਬਾਡੀ ਕੀ ਹੁੰਦੀ ਹੈ? ਹੁਣ ਦੇਖੋ ਆ ਗ੍ਰੀਨ ਕੈਂਡਲ ਦੀ ਜਿਹੜੀ ਹਰੀ ਹਰੀ ਜੀ ਆਪਾਂ ਦੇਖਣ ਡਏ ਬਾਡੀ ਹੈ, ਲਾਲ ਕੈਂਡਲ ਦੀ ਜਿਹੜੀ ਲਾਲ ਜੀ ਆਪਾਂ ਦੇਖਣ ਡਏ ਬਾਡੀ ਹੈ। ਸੋ ਇੱਥੋਂ ਦੀ ਜੇ ਤੁਸੀਂ ਖਿੱਚੋਗੇ, ਉਹ ਸਪੋਰਟ ਜਾਂ ਰੈਜ਼ਿਸਟੈਂਸ ਦਾ ਕੰਮ ਨਹੀਂ ਕਰੂਗੀ। ਸਪੋਰਟ ਤੇ ਰੈਜ਼ਿਸਟੈਂਸ ਜਿਹੜੀ ਆਪਾਂ ਲਾਈਨ ਖਿੱਚਣੀ ਹੈ ਨਾ, ਹੁਣ ਆ ਦੇਖੋ ਇੱਕ ਜਗ੍ਹਾ, ਦੋ, ਤਿੰਨ ਜਗ੍ਹਾ ਹੈ, ਤਿੰਨ ਜਗ੍ਹਾ। ਸੋ ਤਿੰਨਾਂ ਜਗ੍ਹਾ ਦੇ ਵਿੱਚੋਂ ਆਪਾਂ ਹਰ ਇੱਕ ਜਗ੍ਹਾ ਤੋਂ ਕੁਛ ਨਾ ਕੁਛ ਕਨੈਕਟ ਕਰਨਾ ਹੈ। ਹੁਣ ਦੇਖੋ ਆ ਜਿਹੜਾ ਇੱਥੋਂ ਇੱਕ ਕੈਂਡਲ ਦਾ ਦੋ ਆਪਾਂ ਕਨੈਕਟ ਕੀਤਾ ਹੈ, ਇੱਥੋਂ ਦੇਖੋ ਆਪਾਂ ਦੋ ਕੈਂਡਲ ਕਨੈਕਟ ਕੀਤੇ ਹੈ, ਤੇ ਇੱਥੋਂ ਦੇਖੋ ਆਪਾਂ ਚਾਰ ਪੰਜ ਕੈਂਡਲ ਕਨੈਕਟ ਕੀਤੇ। ਕਿਸੇ ਜਗ੍ਹਾ ਤੋਂ ਇੱਕ ਅੱਧਾ ਕੈਂਡਲ ਕਨੈਕਟ ਹੋਊਗਾ, ਕਿਸੇ ਜਗ੍ਹਾ ਤੋਂ ਦੋ, ਕਿਸੇ ਜਗ੍ਹਾ ਤੋਂ ਜ਼ਿਆਦਾ ਕੈਂਡਲ ਕਨੈਕਟ ਹੋਣਗੇ। ਸੋ ਇਸ ਤਰ੍ਹਾਂ ਆਪਾਂ ਲਾਈਨ ਖਿੱਚਣੀ ਹੈ, ਪਰ ਜਿਹੜੀ ਲਾਈਨ ਹੈ ਨਾ, ਕਿਸੇ ਵੀ ਕੈਂਡਲ ਦੀ ਬਾਡੀ ਦੇ ਉੱਤੋਂ ਦੀ ਨਹੀਂ ਜਾਣੀ ਚਾਹੀਦੀ। ਸੋ ਸਿੰਪਲ ਜਿਹਾ ਤਰੀਕਾ, ਇਸ ਤਰੀਕੇ ਦੇ ਨਾਲ ਜੇ ਤੁਸੀਂ ਸਪੋਰਟ ਰੈਜ਼ਿਸਟੈਂਸ ਲਾਓਗੇ, ਤੁਹਾਡੇ ਸਪੋਰਟ ਰੈਜ਼ਿਸਟੈਂਸ ਵੀ ਐਕੂਰੇਟ ਵਰਕ ਕਰਨਗੇ, ਜਿਸ ਤਰ੍ਹਾਂ ਮੇਰੇ ਕਰਦੇ ਆ।